ਦੋਸਤੋ, ਤੇ ਅੱਜ ਆਪਾਂ ਗੱਲ ਕਰਾਂਗੇ ਡਾਕਟਰ BSK Bhim Sen council ਜੀ ਦਾ ਤਿਆਰ ਕੀਤਾ ਹੋਇਆ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਇੱਕ ਬਹੁਤ ਵਧੀਆ ਫਾਰਮੂਲਾ। ਅੱਜ ਕੱਲ੍ਹ ਓਵਰਵੇਟ ਦੀ ਪ੍ਰੋਬਲਮ ਹਰ ਕਿਸੇ ਨੂੰ ਆ। Weight ਜ਼ਿਆਦਾ ਹੋਣਾ ਵੀ ਨੁਕਸਾਨਦਾਇਕ ਹੀ ਹੁੰਦਾ, ਤੇ ਸੋ ਆਪਣੇ weight ਨੂੰ ਕੰਟਰੋਲ ਕਰਨ ਦੇ ਵਿੱਚ ਤੁਸੀਂ ਇਲੈਕਟ੍ਰੋ ਹੋਮੋਪੈਥੀ ਦਾ ਇਹ ਨੁਕਤਾ ਜਿਹੜਾ BSK ਦੁਆਰਾ ਤਿਆਰ ਕੀਤਾ ਹੋਇਆ, ਬਹੁਤ ਵਧੀਆ ਰਿਜ਼ਲਟ ਹੈ ਇਹਦੀ। ਜਿਨ੍ਹਾਂ ਦਾ ਵੀ ਭੈਣਾਂ ਦਾ weight ਜ਼ਿਆਦਾ ਵਾ ਜਾਂ ਵੀਰਾਂ ਦਾ weight ਜ਼ਿਆਦਾ ਵਾ, ਤਾਂ ਉਹ ਡਾਕਟਰ BSK ਵਾਲਿਆਂ ਦੀ ਇਹ ਮੈਡੀਸਨ ਜਿਹੜੀ ਵਰਤ ਸਕਦੇ ਆ। ਇਲੈਕਟ੍ਰੋ ਹੋਮੋਪੈਥੀ ਆ, ਕੋਈ ਵੀ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਤੇ ਇਹ ਹੈਗੀ ਡਰੋਪਸ, ਬੂੰਦਾਂ, ਇਹਦੀਆਂ 20-20 ਬੂੰਦਾਂ ਸਵੇਰੇ, ਦੁਪਹਿਰੇ, ਸ਼ਾਮ ਪਾਣੀ 'ਚ ਪਾ ਕੇ ਲੈਣੀਆਂ ਵਾ, ਤੇ 10 ਮਿੰਟ ਦੇ ਫਰਕ ਦੇ ਨਾਲ ਇਹ ਪੰਜ ਪੰਜ ਗੋਲੀਆਂ ਜਿਹੜੀਆਂ ਵਾ ਚੂਸਣੀਆਂ ਵਾ ਇਹ। ਤੇ 3 ਮਹੀਨੇ ਦਾ ਕੋਰਸ ਆ, ਜ਼ਰੂਰ ਪੂਰਾ ਕੀਤਾ ਜਾਵੇ ਤਾਂ ਤੁਹਾਡਾ ਜਿਹੜਾ weight ਆ ਉਹ ਕੰਟਰੋਲ ਦੇ ਵਿੱਚ ਹੋ ਜਾਵੇਗਾ। ਸੋ ਜ਼ਰੂਰ ਵਰਤ ਕੇ ਦੇਖੋ, ਵਧੀਆ ਰਿਜ਼ਲਟ ਨੇ।